ਕੌਣ ਮਾਰੇਗਾ ਤਰਨ ਤਾਰਨ ਜ਼ਿਮਨੀ ਚੋਣਾਂ ਦੀ ਬਾਜ਼ੀ? Punjab click tv ਦੇ ਉੱਤੇ ਤੁਹਾਡਾ ਸਵਾਗਤ ਹੈ। ਮੈਂ ਜਸ਼ਨ ਭੋਲਾ ਤੇ ਗੱਲ ਕਰਾਂਗੇ ਤਰਨ ਤਾਰਨ ਜ਼ਿਮਨੀ ਚੋਣਾਂ ਦੀ, ਜੋ ਕਿ ਹੋਣ ਜਾ ਰਹੇ ਨੇ ਆਮ ਆਦਮੀ ਪਾਰਟੀ ਦੇ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਤੋਂ ਬਾਅਦ। ਇਲੈਕਸ਼ਨ ਕਮਿਸ਼ਨ ਵੱਲੋਂ ਇੱਕ ਡੇਟ ਜਾਰੀ ਕਰ ਦਿੱਤੀ ਗਈ ਹੈ, ਜਿਹਦੇ ਵਿੱਚ ਗਿਆਰਾਂ ਨਵੰਬਰ ਨੂੰ ਹੋਣਗੀਆਂ ਚੋਣਾਂ ਤੇ ਚੌਦਾਂ ਨੂੰ ਨਤੀਜੇ ਵੀ ਐਲਾਨੇ ਜਾਣਗੇ। ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਦਾ ਵੀ ਐਲਾਨ ਕਰ ਦਿੱਤਾ ਗਿਆ ਹੈ ਅਤੇ ਉਹਨਾਂ ਦੀ ਕੈਂਪੇਨਿੰਗ ਅਤੇ ਉਹਨਾਂ ਦਾ ਪ੍ਰਚਾਰ ਪੂਰੇ ਜੋਰੋ ਸ਼ੋਰੋ ਦੇ ਨਾਲ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਹਾਲਾਂਕਿ ਜੇਕਰ ਆਪਾਂ ਗੱਲ ਕਰੀਏ ਲੋਕਾਂ ਦੀ, ਲੋਕਾਂ ਦਾ ਇਹ ਕਹਿਣਾ ਹੈ ਕਿ ਜਿਹੜਾ ਮਾਹੌਲ ਬਣ ਰਿਹਾ ਹੈ ਉਹ ਬਣ ਰਿਹਾ ਹੈ ਕਾਂਗਰਸ, ਅਕਾਲੀ ਦਲ ਅਤੇ ਵਾਰਿਸ ਪੰਜਾਬ ਦੇ ਨਾਲ ਹੀ ਆਮ ਆਦਮੀ ਪਾਰਟੀ ਦਾ। ਇਹ ਚਾਰ ਮੁੱਖ ਪਾਰਟੀਆਂ ਜਿਹੜੇ ਪੂਰਾ ਦਾਵਾ ਠੋਕ ਰਹੀਆਂ ਨੇ ਆਪਣੀ ਸੀਟ ਨੂੰ ਲੈ ਕੇ। ਹਾਲਾਂਕਿ ਲੋਕਾਂ ਵੱਲੋਂ ਹਜੇ ਤੱਕ ਕੋਈ ਸਪਸ਼ਟੀਕਰਨ ਨਹੀਂ ਦੇਖਣ ਨੂੰ ਮਿਲਿਆ ਹੈ ਕਿ ਕਿਹੜੀ ਪਾਰਟੀ ਪੱਕਾ ਪੱਕਾ ਜਿੱਤ ਪ੍ਰਾਪਤ ਕਰੂਗੀ, ਪਰ ਇਹ ਕਹਿਣਾ ਜ਼ਰੂਰ ਹੈ ਕਿ ਇਹ ਚਾਰ ਪਾਰਟੀਆਂ ਦੇ ਵਿੱਚ ਪ੍ਰਮੁੱਖ ਦਾ ਮੁਕਾਬਲਾ ਚੱਲਦਾ ਹੋਇਆ ਨਜ਼ਰ ਆਏਗਾ। ਹਾਲਾਂਕਿ ਹੁਣ ਗਿਆਰਾਂ ਤਰੀਕ ਨੂੰ ਜਿਹੜੀਆਂ ਚੋਣਾਂ ਹੋਣਗੀਆਂ, ਉਹਦੇ ਵਿੱਚ ਲੋਕਾਂ ਦਾ ਕੀ ਰਿਸਪਾਂਸ ਦੇਖਣ ਨੂੰ ਮਿਲਦਾ ਤੇ ਚੌਦਾਂ ਨੂੰ ਕਿਆ ਲੋਕੀ ਆਪਣਾ ਫਤਵਾ ਸੁਣਾਉਂਦੇ ਨੇ, ਇਹ ਦੇਖਣ ਵਾਲੀ ਗੱਲ ਹੋਵੇਗੀ, ਕਿਉਂਕਿ ਹੁਣ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਵੀ ਆਪਣੇ ਆਪਣੇ ਪ੍ਰਚਾਰ ਚੱਲ ਰਹੇ ਨੇ ਤੇ ਉਹਨਾਂ ਦੇ ਸੀਨੀਅਰ ਆਗੂ ਵੀ ਮੌਕੇ ਦੇ ਉੱਤੇ ਪਹੁੰਚ ਕਰ ਆਪਣੇ ਕੈਂਡੀਡੇਟ ਦਾ ਪੂਰਾ ਸਾਥ ਦੇ ਰਹੇ ਨੇ। ਜੇਕਰ ਆਪਾਂ ਗੱਲ ਕਰੀਏ ਇਹ ਇਲੈਕਸ਼ਨ ਇੰਨੇ ਜ਼ਰੂਰੀ ਕਿਉਂ ਨੇ, ਇਹ ਇਲੈਕਸ਼ਨ ਇਸ ਲਈ ਜ਼ਰੂਰੀ ਨੇ ਕਿਉਂਕਿ ਇਹ ਇੱਕ ਸਟਾਰਟ ਹੈ ਜਾਂ ਕਹਿ ਸਕਦੇ ਆ ਇੱਕ ਬਹੁਤ ਵੱਡੀ ਸ਼ੁਰੂਆਤ ਹੈ ਦੋ ਹਜ਼ਾਰ ਸਤਾਈ ਵਿਧਾਨ ਸਭਾ ਇਲੈਕਸ਼ਨਾਂ ਦੇ ਲਈ। ਜਿਹੜੀ ਵੀ ਪਾਰਟੀ ਇੱਥੋਂ ਜਿੱਤਦੀ ਹੈ, ਉਹਨੂੰ ਇੱਕ ਵਧੀਆ ਸਟਾਰਟ ਮਿਲ ਸਕਦਾ ਹੈ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਦੇ ਲਈ, ਕਿਉਂਕਿ ਹੁਣ ਉਹ ਇਲੈਕਸ਼ਨ ਕਾਫੀ ਦੂਰ ਨਹੀਂ ਨੇ। ਡੇਢ ਸਾਲ ਦੇ ਵਿੱਚ ਸਾਨੂੰ ਵਿਧਾਨ ਸਭਾ ਦੇ ਵੀ ਇਲੈਕਸ਼ਨ ਦੇਖਣ ਨੂੰ ਮਿਲਣਗੇ। ਇਹ ਇਲੈਕਸ਼ਨ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਚੌਦਾਂ ਤਰੀਕ ਨੂੰ ਕਿਹੜੀ ਪਾਰਟੀ ਨੂੰ ਲੋਕ ਆਪਣਾ ਫਤਵਾ ਸੁਣਾਉਂਦੇ ਨੇ ਅਤੇ ਕਿਹੜੀ ਪਾਰਟੀ ਆਪਣੇ ਵਾਅਦਿਆਂ ਦੇ ਉੱਤੇ ਖਰੀ ਉਤਰਦੀ ਹੈ।